ਦਿੱਲੀ ਦੀਆਂ ਉਸ ਸਮੇਂ ਇੱਕ ਨਵੰਬਰ ਤੋਂ ਪੰਜ ਨਵੰਬਰ ਤੱਕ ਦਿੱਲੀ ਕੀ, ਹਿੰਦੁਸਤਾਨ ਦੀਆਂ ਅਖਬਾਰਾਂ ਦੇ ਵਿੱਚ ਤੁਹਾਨੂੰ ਇੱਕ ਵੀ ਅੰਸ਼ ਨਹੀਂ ਮਿਲੇਗਾ। ਇੱਕ ਪਹਿਲੀ ਖਬਰ ਛਪਦੀ ਹੈ, ਰਾਹੁਲ ਬੇਦੀ ਇੱਕ ਪ੍ਰੈਸ ਰਿਪੋਰਟਰ ਨੇ, ਉਹਨਾਂ ਦੇ ਵੱਲੋਂ, ਜਿਹੜੇ ਕਹਿੰਦੇ ਨੇ ਤਰਲੋਕਪੁਰੀ ਦੇ ਵਿੱਚ ਹਿੰਸਾਤਮਕ ਘਟਨਾਵਾਂ ਹੋਈਆਂ ਨੇ। ਉਹਦੇ ਤੋਂ ਬਾਅਦ ਫਿਰ ਹਿੰਦੁਸਤਾਨ ਟਾਈਮਸ ਤੇ ਟਾਈਮਸ ਆਫ ਇੰਡੀਆ ਦੇ ਗਿਰੀਲਾਲ ਜੈਨ ਤੇ ਐਨ ਐਸ ਮੈਨਨ, ਉਹ ਲਿਖਦੇ ਕੀ ਨੇ? ਪਹਿਲੀ ਵਰਡਿੰਗ ਹੈ ਕਿ ਹਿੰਦੂਆਂ ਦੇ ਸਬਰ ਦਾ ਪਿਆਲਾ ਭਰ ਚੁੱਕਾ, ਸਿੱਖਾਂ ਨੂੰ ਇਹ ਭੁਗਤਣਾ ਹੀ ਪੈਣਾ ਸੀ। ਦੂਸਰੀ ਚ ਆ ਰਿਹਾ ਹੈ ਕਿ ਸਿੱਖ ਬਿਨਾਂ ਮਤਲਬ ਆਪਣੇ ਆਪ ਨੂੰ ਸਰਬ ਸੰਪੰਨ ਸਮਝੀ ਬੈਠੇ ਸੀ, ਇਹਨਾਂ ਦੇ ਨਾਲ ਇਹੀ ਕੁਝ ਹੋਣਾ ਸੀ। ਰੀਸੈਂਟਲੀ ਉਹਨਾਂ ਦਿਨਾਂ ਦੇ ਵਿੱਚ ਇੱਕ ਹਿੰਦੀ ਦਾ ਮੈਗਜ਼ੀਨ ਛਪਦਾ ਪ੍ਰਤੀਪਕਸ਼, ਤੇ ਪ੍ਰਤੀਪਕਸ਼ ਦੇ ਜਿਹੜੇ ਉਸ ਸਮੇਂ ਲੇਖਕ ਨੇ ਉਸ ਲੇਖ ਦੇ, ਉਹਨੇ ਨਾਨਾ ਜੀ ਦੇਸ਼ਮੁਖ, ਜਿਹੜੇ ਆਰਐਸਐਸ ਦੇ ਪਾਲਿਸੀ ਮੇਕਰ ਗਿਣੇ ਜਾਂਦੇ ਸੀ, ਨੀਤੀ ਘਾੜੇ, ਉਹ ਕੀ ਲਿਖਦੇ ਨੇ?
ਹੂੰ
ਉਹ ਕਹਿੰਦੇ ਨੇ ਕਿ ਜੇ ਸਿੱਖਾਂ ਨੇ ਨਿਆਰੇਪਨ ਦੀ ਗੱਲ ਕਰਨੀ ਹੈ ਤਾਂ ਇਸ ਗੱਲ ਲਈ ਤਿਆਰ ਰਹਿਣਾ ਪਵੇਗਾ। ਉਹ ਕਹਿੰਦੇ ਨੇ ਉੱਨੀ ਸੌ ਪੱਚੀ ਚ ਸਿੱਖਾਂ ਦੇ ਵਿੱਚ ਜਿਹੜੀ ਬੱਬਰ ਅਕਾਲੀ ਮੂਵਮੈਂਟ ਨੇ ਜਿਹੜੀ ਸੋਚ ਸਿਰਜੀ ਸੀ, ਉਹਦਾ ਨਤੀਜਾ ਹੈ। ਹੁਣ ਉਹ ਚੁਰਾਸੀ ਦੀ ਗੱਲ ਨਹੀਂ ਕਰਦੇ, ਉਹ ਉੱਨੀ ਸੌ ਪੱਚੀ ਚ ਕਿਉਂ ਲੈ ਕੇ ਜਾਂਦੇ ਨੇ? ਕਿਉਂਕਿ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ, ਬਾਬਾ ਮਹਿਰਾਜ ਸਿੰਘ ਤੋਂ ਬਾਅਦ ਜਿਹੜੀ ਉੱਨੀ ਸੌ ਪੱਚੀ ਚ ਬੱਬਰ ਅਕਾਲੀ ਲਹਿਰ ਹੈ, ਉਹ ਆਪਣੇ ਸਿੱਖ ਰਾਜ ਦੀ ਮੁੜ ਸੁਰਜੀਤੀ ਦੀ ਤੇ ਮੁੜ ਪ੍ਰਾਪਤੀ ਦੀ ਗੱਲ ਕਰਦੀ ਸੀ। ਉਹਦਾ ਕਹਿਣ ਤੋਂ ਭਾਵ ਹੈ ਕਿ ਜਦੋਂ ਵੀ ਤੁਸੀਂ ਇਹ ਕਲੇਮ ਕਰੋਗੇ ਕਿ Sikhs are a separate nation, they are not a part and parcel of any society, ਤੇ ਤੁਹਾਨੂੰ ਫਿਰ ਇਹ ਕੁਝ ਭੁਗਤਣਾ ਪਵੇਗਾ। ਸੋ ਇਹ ਕੁਝ ਅਖਬਾਰਾਂ 'ਚ ਪੇਸ਼ਕਾਰੀ ਹੋ।